ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਧਰਤੀ ਤੇ ਹੇਮਕੁੰਟ ਪਰਬਤ ਹੈ ਜਹਾਂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਸਮੁੱਚੀਆਂ ਸੰਗਤਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਕੌਮ, ਪੰਥ, ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ, ਆਪ ਜੀ ਨੇ ਕਿਰਪਾ ਕਰਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਫਤਿਹ ਬਖਸ਼ੀ ਹੈ। ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰਕੇ ਜਲਦੀ ਤੋਂ ਜਲਦੀ ਰਿਹਾਈ ਦੀ ਦਾਤ ਬਖਸ਼ੋ। ਫੇਰ ਕੌਮ ਦੀ ਸੇਵਾ, ਪੰਥ ਦੀ ਸੇਵਾ ਉਸੇ ਤਰ੍ਹਾਂ ਨਿਭਾਉਣ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕੀਤੀ ਹੋਈ ਅਰਦਾਸ ਦਰ ਤੇ ਪ੍ਰਵਾਨ ਕਰਨੀ। ਸੱਚੇ ਸਤਿਗੁਰੂ ਸਾਰੀਆਂ ਸੰਗਤਾਂ ਦੀ ਯਾਤਰਾ ਸਫਲ ਕਰਵਾਉਣੀ। ਆਪ ਆਪਣੇ ਚਰਨਾਂ ਦੇ ਨਾਲ ਪ੍ਰੇਮ ਪਿਆਰ ਬਖਸ਼ਣਾ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ।
ਉਹਦੇ 'ਚ ਇੰਟੈਲੈਕਚੁਅਲ ਸ਼ਬਦ ਵਰਤਿਆ ਸੀ।
ਹੂੰ
ਹੁਣ ਜੇ ਤਾਂ ਉਦੋਂ ਗੱਲ ਸੀ ਵੀ ਸੰਤਾਲੀ 'ਚ ਸਾਡੇ ਵਾਅਦੇ ਹੋਏ ਸੀ ਨਹਿਰੂ ਹੋਣਾ ਨਾ, ਗਾਂਧੀ ਹੋਣਾ ਨਾ, ਜੇ ਤੇ ਨਰਗਸ ਤੇ ਮਧੂਬਾਲਾ ਨਾਲ ਹੋਏ ਹੁੰਦੇ ਤੇ ਫਿਰ ਤੇ ਇਹਨਾਂ ਨਾਲ ਕਰਦੇ ਬਾਲੀਵੁੱਡ ਐਕਟਰਸ ਨਾਲ, ਜਾਂ ਉਹਨਾਂ ਦਾ ਇੰਟੈਲੈਕਚੁਅਲ ਗ੍ਰਾਫ ਕੀ ਹੈ?
ਹੂੰ ਹੂੰ
ਗੱਲ ਇਹ ਆ ਵੀ ਅਸੀਂ ਡਿਸਕਸ਼ਨ ਕਰਨੀ ਹੈ, ਰੌਲਾ ਰੱਪਾ ਥੋੜ੍ਹੀ ਪਾਉਣਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਓਪਨ ਹੋਣਾ ਚਾਹੀਦਾ ਹੈ?
ਨਹੀਂ, ਮੈਂ ਉਹਦਾ ਇਹ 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 ਕਿਹਾ
ਜਿਵੇਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਬਹੁਤ ਸਾਰੇ ਲੋਕ ਮਿਲਣ ਆਉਂਦੇ ਸੀ ਉਹ।
ਨਹੀਂ, ਮੈਂ ਇਹਨਾਂ ਨੂੰ ਕਿਹਾ ਵੀ she she can come here, safety ਦਾ ਕੋਈ ਇਸ਼ੂ ਨਹੀਂ ਹੈਗਾ।
ਹੂੰ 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 ਹੂੰ
ਤੁਸੀਂ ਇੱਥੇ ਆਉਂਦੇ ਹੋ, ਕਿਹੜਾ ਸੇਫਟੀ ਇਸ਼ੂ ਇੱਥੇ? ਕੋਈ ਕਿਸੇ ਨੂੰ ਗੋਲੀ ਮਾਰਦੇ, ਕੋਈ ਸਾਰਾ ਨੈਸ਼ਨਲ ਮੀਡੀਆ ਤੇ ਤੁਰਿਆ ਫਿਰਦਾ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ।
ਹੂੰ
ਹਾਂ, ਉਹਨੇ ਜਿਹੜਾ ਲਾਸਟ ਤੇ ਗੱਲ ਹੀ ਕਰ ਦਿੱਤੀ ਮੈਨੂੰ ਕੋਈ ਗੋਲੀ ਨਾ ਮਾਰੇ, ਉਹ ਤਾਂ ਅਰਥ ਡਿਸਕਸ਼ਨ ਕਰਨਾ ਨਹੀਂ, ਉਹਦਾ ਅਰਥ ਹੈ ਵੀ ਸਾਨੂੰ ਡੀਫੇਮ ਕਰਨਾ ਵੀ ਬੰਦੇ ਨੂੰ ਗੋਲੀ ਮਾਰ ਦਿੰਦੇ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਉਹ ਆਉਣਾ ਚਾਹੁੰਦੀ ਹੈ, ਮੋਸਟ welcome ਹੈ, ਪਰ ਮੈਨੂੰ ਲੱਗਦਾ ਵੀ ਉਹਨੂੰ ਡਿਸਕਸ਼ਨ ਤੇ ਇੰਟੈਲੈਕਚੁਅਲ ਡਿਸਕਸ਼ਨ ਜਿਹੜੀ ਆ ਤੇ ਡਿਬੇਟ ਡਬੂਟ ਦੇ ਫਰਕ ਜਾਣ ਕੇ ਫੇਰ ਆਉਣਾ ਚਾਹੀਦਾ, ਕਿਉਂਕਿ ਸਮਾਂ ਜਿਹੜਾ ਆਪਣੇ ਕੋਲ ਵੀ ਇੰਨਾ ਨਹੀਂ ਵੀ ਆਪਾਂ ਵਿਅਰਥ ਗਵਾਈ ਜਾਈਏ, ਘੰਟਿਆਂ ਬੱਧੀ ਕਿਸੇ ਨਾਲ ਗੱਲਬਾਤ ਕਰੀਏ ਤੇ ਉਹਦਾ ਨਤੀਜਾ ਇਹ ਨਿਕਲੇ ਵੀ ਉਹ ਜਾ ਕੇ ਉਹਦਾ ਰੌਲਾ ਪਾ ਦੇਵੇ ਵੀ ਮੈਨੂੰ ਦੇਖੋ ਜੀ ਨਾ ਆਹ ਕਹਿਤਾ, ਉਹ ਕਹਿਤਾ। ਸੋ ਮੈਨੂੰ ਲੱਗਦਾ ਵੀ ਡਰਾਮੈਟਿਕ ਲੋਕ ਹੈ ਜਿਹੜੇ, ਜਿਨ੍ਹਾਂ ਦਾ ਕੰਮ ਡਰਾਮਾ ਹੈ, ਜਿਨ੍ਹਾਂ ਦਾ ਕੰਮ ਐਕਟਿੰਗ ਕਰਨਾ ਹੈ, ਉਹਨਾਂ ਤੋਂ ਸਾਨੂੰ ਵੀ ਥੋੜ੍ਹਾ ਜਿਹਾ ਲੱਗਦਾ ਨਾ ਵੀ ਕੀ ਪਤਾ ਕੀ ਬੋਲ ਕੇ ਬਣਾ ਦੇਣ ਕੱਲ੍ਹ ਨੂੰ।
ਹੂੰ
ਜਿਹੜੇ ਕੋਈ ਸੀਰੀਅਸ ਬੰਦੇ ਨੇ ਆਉਂਦੇ ਨੇ, ਡਿਸਕਸ਼ਨ ਕਰਦੇ ਨੇ, ਮੀਡੀਆ ਸੀਰੀਅਸ ਹੁੰਦਾ ਹੈ, ਪ੍ਰਿੰਟ ਮੀਡੀਆ, ਦੂਜੇ ਮੀਡੀਆ ਵਾਲੇ ਸੀਰੀਅਸ ਲੋਕ ਆਉਂਦੇ ਨੇ, ਆਪਣੀ ਗੱਲਬਾਤ ਚੱਲਦੀ ਹੈ। ਸੋ ਅਸੀਂ ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਤੱਕ ਮੈਂ ਤੁਹਾਨੂੰ ਕਦੀ ਕਿਹਾ ਤੁਸੀਂ ਮੈਨੂੰ ਆਹ ਗੱਲ ਨਾ ਕਰਿਓ ਜਾਂ ਮੇਰੇ ਨਾਲ ਗੱਲ ਕਰਿਓ, ਜਾਂ ਕਿਸੇ ਮੀਡੀਆ ਵਾਲਾ ਕੋਈ ਉੱਠ ਕੇ ਕਲੇਮ ਕਰੇ ਵੀ ਸਾਨੂੰ ਬੰਦੇ ਨੇ ਕਿਹਾ ਸੀ ਵੀ ਆਹ ਸਵਾਲ ਨਹੀਂ ਮੈਂ ਜਵਾਬ ਦੇਣਾ।
ਪਰ ਓਪਨ ਡਿਸਕਸ਼ਨ ਜਾਂ ਕਿਸੇ ਵੱਲੋਂ ਵੀ ਇੱਕ ਇਨਵੀਟੇਸ਼ਨ ਆਉਂਦਾ, ਮੈਨੂੰ ਲੱਗਦਾ ਕਿ ਉਸ ਨੂੰ ਡਿਨਾਈ ਸਾਨੂੰ ਕਰਨਾ ਹੀ ਨਹੀਂ ਕਰਨਾ ਚਾਹੀਦਾ।
ਨਹੀਂ, ਮੈਂ ਉਹਨੂੰ ਡਿਨਾਈ ਨਹੀਂ ਕੀਤਾ, ਮੈਂ ਉਹਦੇ 'ਚ ਇੱਕ ਆਰਗੂਮੈਂਟ ਜ਼ਰੂਰ ਰੱਖਿਆ ਸੀ ਵੀ ਭਾਈ ਇਹ ਡਿਸਕਸ਼ਨ ਜਿਹੜੀ ਆ ਬੜੀ ਸੀਰੀਅਸ ਹੈ, ਇਹਦੀ ਸੀਰੀਅਸਨੈਸ ਨੂੰ ਸਮਝਿਆ ਜਾਵੇ, ਇਹਨੂੰ ਮਜ਼ਾਕ ਨਾ ਸਮਝਿਆ ਜਾਵੇ।
ਹੂੰ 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 ਹੂੰ
ਜੇ ਆਪਾਂ ਸੀਰੀਅਸਨੈਸ ਨੂੰ ਨਹੀਂ ਸਮਝਦੇ ਤੇ ਫਿਰ ਤੇ ਉਹੀ ਪ੍ਰੋਬਲਮ 'ਚ ਆਪਾਂ ਫਸੇ ਹਾਂ ਤੇ ਫਿਰ ਫਸੇ ਰਵਾਂਗੇ।
ਹੂੰ
ਫਿਰ ਉਹ ਕੰਗਣਾ ਰਣੌਤ ਨੇ ਕੋਈ ਪਾਲਿਸੀ ਮੇਕਿੰਗ ਥੋੜ੍ਹੀ ਕਰਨੀ ਹੈ, ਉਹ ਤੇ ਮੈਨੂੰ ਲੱਗਦਾ ਵੀ ਐਂਟਰਟੇਨਮੈਂਟ ਦਾ ਮਸਲਾ ਹੈ ਸਾਰਾ, ਵੀ ਟਵੀਟ ਕਰ ਦਿੱਤੇ, ਐਂਟਰਟੇਨ ਕਰਤਾ ਲੋਕਾਂ ਨੂੰ, ਰੌਲਾ ਪਾ ਲਿਆ, ਰੌਲਾ ਸੁਣ ਲਿਆ।
ਹੂੰ ਤੁਹਾਨੂੰ ਲੱਗਦਾ ਸੰਜੀਦਾ ਤਰੀਕਾ ਤਰੀਕੇ ਨਾਲ ਉਹਨਾਂ ਨੇ ਇਨਵੀਟੇਸ਼ਨ ਨਹੀਂ ਕੀਤਾ?
ਸੰਜੀਦਾ ਤਰੀਕਾ ਨਹੀਂ ਹੈਗਾ ਉਹਨਾਂ ਕੋਲ ਸੰਜੀਦਾ ਤਰੀਕਾ। ਜੇ ਆਉਣਾ ਚਾਹਣ ਜੀ ਸਦਕੇ welcome ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਅਤੇ ਉਹਨਾਂ ਦੀ ਕੰਪੇਨਿੰਗ ਦੇ ਵਿੱਚ ਅਤੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਵਾਲੇ ਭਾਈ ਚਮਕੌਰ ਸਿੰਘ, ਜੋ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ ਹੋਏ ਹਨ ਅਤੇ ਹੇਮਕੁੰਟ ਸਾਹਿਬ ਵਿਖੇ ਦਰਸ਼ਨ ਕਰਨ ਲੱਗੇ, ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਅਰਦਾਸ ਕੀਤੀ ਗਈ ਹੈ। ਤੇ ਇਸ ਮੌਕੇ ਇੱਕ ਵੀਡੀਓ ਹੋਰ ਵੀ ਸਾਹਮਣੇ ਆਈ ਹੈ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੰਗਣਾ ਰਣੌਤ ਨੂੰ ਜਵਾਬ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹ ਜਵਾਬ ਚੰਡੀਗੜ੍ਹ ਦੇ ਵਿੱਚ ਥੱਪੜ ਕਾਂਡ ਤੋਂ ਪਹਿਲਾਂ ਹੀ ਦਿੱਤਾ ਗਿਆ ਸੀ, ਜਿਸ ਨੂੰ ਦੇਖ ਕੇ ਲੋਕਾਂ ਦਾ ਕਹਿਣਾ ਹੈ ਕਿ ਲੱਗਦਾ ਭਾਈ ਸਾਹਿਬ ਨੇ ਵੀ ਪਹਿਲਾਂ ਹੀ ਇੱਕ ਤਰੀਕੇ ਦੇ ਨਾਲ ਜਵਾਬ ਕੰਗਣਾ ਰਣੌਤ ਨੂੰ ਦੇ ਦਿੱਤਾ ਸੀ। ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਉੱਥੇ ਹੀ ਕੁਲਵਿੰਦਰ ਕੌਰ ਬਾਰੇ ਵੀ ਵੱਡੀ ਖਬਰ ਸਾਹਮਣੇ ਆਈ ਹੈ, ਜੋ ਉਸ ਤੇ ਪਰਚਾ ਦਰਜ ਕੀਤਾ ਗਿਆ ਸੀ ਉਹ ਕੈਂਸਲ ਹੋ ਗਿਆ ਅਤੇ ਉਸ ਦੀ ਜੋ ਸਸਪੈਂਸ਼ਨ ਹੈ ਉਸ ਤੇ ਵੀ ਕਾਰਵਾਈ ਚੱਲ ਰਹੀ ਹੈ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਉਸ ਦੀ ਜੋ ਸਸਪੈਂਸ਼ਨ ਹੈ ਉਸ ਨੂੰ ਖਤਮ ਕਰਕੇ ਉਸ ਦੀ ਡਿਊਟੀ ਬਹਾਲ ਕਰ ਦਿੱਤੀ ਜਾਵੇਗੀ ਅਤੇ ਫਿਰ ਤੋਂ ਉਹ ਆਪਣੀ ਡਿਊਟੀ ਤੇ ਨਜ਼ਰ ਆਵੇਗੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਜਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਖਾਸ ਵੀਡੀਓਜ਼।
ਉਹਦੇ 'ਚ ਇੰਟੈਲੈਕਚੁਅਲ ਸ਼ਬਦ ਵਰਤਿਆ ਸੀ।
ਹੂੰ
ਹੁਣ ਜੇ ਤਾਂ ਉਦੋਂ ਗੱਲ ਸੀ ਵੀ ਸੰਤਾਲੀ 'ਚ ਸਾਡੇ ਵਾਅਦੇ ਹੋਏ ਸੀ ਨਹਿਰੂ ਹੋਣਾ ਨਾ, ਗਾਂਧੀ ਹੋਣਾ ਨਾ, ਜੇ ਤੇ ਨਰਗਸ ਤੇ ਮਧੂਬਾਲਾ ਨਾਲ ਹੋਏ ਹੁੰਦੇ ਤੇ ਫਿਰ ਤੇ ਇਹਨਾਂ ਨਾਲ ਕਰਦੇ ਬਾਲੀਵੁੱਡ ਐਕਟਰਸ ਨਾਲ, ਜਾਂ ਉਹਨਾਂ ਦਾ ਇੰਟੈਲੈਕਚੁਅਲ ਗ੍ਰਾਫ ਕੀ ਹੈ?
ਹੂੰ ਹੂੰ
ਗੱਲ ਇਹ ਆ ਵੀ ਅਸੀਂ ਡਿਸਕਸ਼ਨ ਕਰਨੀ ਹੈ, ਰੌਲਾ ਰੱਪਾ ਥੋੜ੍ਹੀ ਪਾਉਣਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਓਪਨ ਹੋਣਾ ਚਾਹੀਦਾ ਹੈ?
ਨਹੀਂ, ਮੈਂ ਉੱਦਾਂ ਇਹ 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 ਕਿਹਾ
ਜਿਵੇਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਬਹੁਤ ਸਾਰੇ ਲੋਕ ਮਿਲਣ ਆਉਂਦੇ ਸੀ ਉਹ।
ਨਹੀਂ, ਮੈਂ ਇਹਨਾਂ ਨੂੰ ਕਿਹਾ ਵੀ she she can come here, safety ਦਾ ਕੋਈ ਇਸ਼ੂ ਨਹੀਂ ਹੈਗਾ।
ਹੂੰ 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 ਹੂੰ
ਤੁਸੀਂ ਇੱਥੇ ਆਉਂਦੇ ਹੋ, ਕਿਹੜਾ ਸੇਫਟੀ ਇਸ਼ੂ ਇੱਥੇ? ਕੋਈ ਕਿਸੇ ਨੂੰ ਗੋਲੀ ਮਾਰਦੇ, ਕੋਈ ਸਾਰਾ ਨੈਸ਼ਨਲ ਮੀਡੀਆ ਤੇ ਤੁਰਿਆ ਫਿਰਦਾ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਹੂੰ
ਹਾਂ, ਉਹਨੇ ਜਿਹੜਾ ਲਾਸਟ ਤੇ ਗੱਲ ਹੀ ਕਰ ਦਿੱਤੀ ਮੈਨੂੰ ਕੋਈ ਗੋਲੀ ਨਾ ਮਾਰੇ, ਉਹ ਤਾਂ ਅਰਥ ਡਿਸਕਸ਼ਨ ਕਰਨਾ ਨਹੀਂ, ਉਹਦਾ ਅਰਥ ਹੈ ਵੀ ਸਾਨੂੰ ਡੀਫੇਮ ਕਰਨਾ ਵੀ ਬੰਦੇ ਨੂੰ ਗੋਲੀ ਮਾਰ ਦਿੰਦੇ। ਇੱਦਾਂ ਦੀ ਕੋਈ ਗੱਲ ਨਹੀਂ, ਜੇ ਉਹ ਆਉਣਾ ਚਾਹੁੰਦੀ ਹੈ ਮੋਸਟ welcome ਹੈ, ਪਰ ਮੈਨੂੰ ਲੱਗਦਾ ਵੀ ਉਹਨੂੰ ਡਿਸਕਸ਼ਨ ਤੇ ਇੰਟੈਲੈਕਚੁਅਲ ਡਿਸਕਸ਼ਨ ਜਿਹੜੀ ਆ ਤੇ ਡਿਬੇਟ ਡਬੂਟ ਦੇ ਫਰਕ ਜਾਣ ਕੇ ਫੇਰ ਆਉਣਾ ਚਾਹੀਦਾ, ਕਿਉਂਕਿ ਸਮਾਂ ਜਿਹੜਾ ਆਪਣੇ ਕੋਲ ਵੀ ਇੰਨਾ ਨਹੀਂ ਵੀ ਆਪਾਂ ਵਿਅਰਥ ਗਵਾਈ ਜਾਈਏ, ਘੰਟਿਆਂ ਬੱਧੀ ਕਿਸੇ ਨਾਲ ਗੱਲਬਾਤ ਕਰੀਏ ਤੇ ਉਹਦਾ ਨਤੀਜਾ ਇਹ ਨਿਕਲੇ ਵੀ ਉਹ ਜਾ ਕੇ ਉਹਦਾ ਰੌਲਾ ਪਾ ਦੇਵੇ ਵੀ ਮੈਨੂੰ ਦੇਖੋ ਜੀ ਨਾ ਆਹ ਕਹਿਤਾ ਉਹ ਕਹਿਤਾ। ਸੋ ਮੈਨੂੰ ਲੱਗਦਾ ਵੀ ਡਰਾਮੈਟਿਕ ਲੋਕ ਹੈ ਜਿਹੜੇ, ਜਿਨ੍ਹਾਂ ਦਾ ਕੰਮ ਡਰਾਮਾ ਹੈ, ਜਿਨ੍ਹਾਂ ਦਾ ਕੰਮ ਐਕਟਿੰਗ ਕਰਨਾ ਹੈ, ਉਹਨਾਂ ਤੋਂ ਸਾਨੂੰ ਵੀ ਥੋੜ੍ਹਾ ਜਿਹਾ ਲੱਗਦਾ ਨਾ ਵੀ ਕੀ ਪਤਾ ਕੀ ਬੋਲ ਕੇ ਬਣਾ ਦੇਣ ਕੱਲ੍ਹ ਨੂੰ।
ਹੂੰ
ਜਿਹੜੇ ਕੋਈ ਸੀਰੀਅਸ ਬੰਦੇ ਨੇ ਆਉਂਦੇ ਨੇ, ਡਿਸਕਸ਼ਨ ਕਰਦੇ ਨੇ, ਮੀਡੀਆ ਸੀਰੀਅਸ ਹੁੰਦਾ ਹੈ, ਪ੍ਰਿੰਟ ਮੀਡੀਆ ਦੂਜੇ ਮੀਡੀਆ ਵਾਲੇ ਸੀਰੀਅਸ ਲੋਕ ਆਉਂਦੇ ਨੇ, ਆਪਣੀ ਗੱਲਬਾਤ ਚੱਲਦੀ ਹੈ। ਸੋ ਅਸੀਂ ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਤੱਕ ਮੈਂ ਤੁਹਾਨੂੰ ਕਦੀ ਕਿਹਾ ਵੀ ਤੁਸੀਂ ਮੈਨੂੰ ਆਹ ਗੱਲ ਨਾ ਕਰਿਓ ਜਾਂ ਮੇਰੇ ਨਾਲ ਗੱਲ ਕਰਿਓ, ਜਾਂ ਕਿਸੇ ਮੀਡੀਆ ਵਾਲਾ ਕੋਈ ਉੱਠ ਕੇ ਕਲੇਮ ਕਰੇ ਵੀ ਸਾਨੂੰ ਬੰਦੇ ਨੇ ਕਿਹਾ ਸੀ ਵੀ ਆਹ ਸਵਾਲ ਨਹੀਂ ਮੈਂ ਜਵਾਬ ਦੇਣਾ।
ਪਰ ਓਪਨ ਡਿਸਕਸ਼ਨ ਜਾਂ ਕਿਸੇ ਵੱਲੋਂ ਵੀ ਇੱਕ ਇਨਵੀਟੇਸ਼ਨ ਆਉਂਦਾ, ਮੈਨੂੰ ਲੱਗਦਾ ਕਿ ਉਸ ਨੂੰ ਡਿਨਾਈ ਸਾਨੂੰ ਕਰਨਾ ਹੀ ਨਹੀਂ ਕਰਨਾ ਚਾਹੀਦਾ।
ਨਹੀਂ, ਮੈਂ ਉਹਨੂੰ ਡਿਨਾਈ ਨਹੀਂ ਕੀਤਾ, ਮੈਂ ਉਹਦੇ 'ਚ ਇੱਕ ਆਰਗੂਮੈਂਟ ਜ਼ਰੂਰ ਰੱਖਿਆ ਸੀ ਵੀ ਭਾਈ ਇਹ ਡਿਸਕਸ਼ਨ ਜਿਹੜੀ ਆ ਬੜੀ ਸੀਰੀਅਸ ਹੈ, ਇਹਦੀ ਸੀਰੀਅਸਨੈਸ ਨੂੰ ਸਮਝਿਆ ਜਾਵੇ, ਇਹਨੂੰ ਮਜ਼ਾਕ ਨਾ ਸਮਝਿਆ ਜਾਵੇ।
ਹੂੰ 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 ਹੂੰ
ਜੇ ਆਪਾਂ ਸੀਰੀਅਸਨੈਸ ਨੂੰ ਨਹੀਂ ਸਮਝਦੇ ਤੇ ਫਿਰ ਤੇ ਉਹੀ ਪ੍ਰੋਬਲਮ 'ਚ ਆਪਾਂ ਫਸੇ ਹਾਂ ਤੇ ਫਿਰ ਫਸੇ ਰਵਾਂਗੇ। ਫਿਰ ਉਹ ਕੰਗਣਾ ਰਣੌਤ ਨੇ ਕੋਈ ਪਾਲਿਸੀ ਮੇਕਿੰਗ ਥੋੜ੍ਹੀ ਕਰਨੀ ਹੈ, ਉਹ ਤੇ ਮੈਨੂੰ ਲੱਗਦਾ ਵੀ ਐਂਟਰਟੇਨਮੈਂਟ ਦਾ ਮਸਲਾ ਹੈ ਸਾਰਾ, ਵੀ ਟਵੀਟ ਕਰ ਦਿੱਤੇ, ਐਂਟਰਟੇਨ ਕਰਤਾ ਲੋਕਾਂ ਨੂੰ, ਰੌਲਾ ਪਾ ਲਿਆ, ਰੌਲਾ ਸੁਣ ਲਿਆ।
ਹੂੰ ਹੂੰ ਤੁਹਾਨੂੰ ਲੱਗਦਾ ਸੰਜੀਦਾ ਤਰੀਕਾ ਤਰੀਕੇ ਨਾਲ ਉਹਨਾਂ ਨੇ ਇਨਵੀਟੇਸ਼ਨ ਨਹੀਂ ਕੀਤਾ?
ਸੰਜੀਦਾ ਤਰੀਕਾ ਨਹੀਂ ਹੈਗਾ ਉਹਨਾਂ ਕੋਲ, ਸੰਜੀਦਾ ਤਰੀਕਾ। ਜੇ ਆਉਣਾ ਚਾਹਣ ਜੀ ਸਦਕੇ welcome ਹੈ।
ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਧਰਤੀ ਤੇ ਹੇਮਕੁੰਟ ਪਰਬਤ ਹੈ ਜਹਾਂ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਸਮੁੱਚੀਆਂ ਸੰਗਤਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਕੌਮ, ਪੰਥ, ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ, ਆਪ ਜੀ ਨੇ ਕਿਰਪਾ ਕਰਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਫਤਿਹ ਬਖਸ਼ੀ ਹੈ। ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰਕੇ ਜਲਦੀ ਤੋਂ ਜਲਦੀ ਰਿਹਾਈ ਦੀ ਦਾਤ ਬਖਸ਼ੋ। ਫੇਰ ਕੌਮ ਦੀ ਸੇਵਾ, ਪੰਥ ਦੀ ਸੇਵਾ ਉਸੇ ਤਰ੍ਹਾਂ ਨਿਭਾਉਣ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕੀਤੀ ਹੋਈ ਅਰਦਾਸ ਦਰ ਤੇ ਪ੍ਰਵਾਨ ਕਰਨੀ। ਸੱਚੇ ਸਤਿਗੁਰੂ ਸਾਰੀਆਂ ਸੰਗਤਾਂ ਦੀ ਯਾਤਰਾ ਸਫਲ ਕਰਵਾਉਣੀ। ਆਪ ਆਪਣੇ ਚਰਨਾਂ ਦੇ ਨਾਲ ਪ੍ਰੇਮ ਪਿਆਰ ਬਖਸ਼ਣਾ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ।
ਤੁਹਾਡੀਆਂ ਅਰਦਾਸਾਂ ਦਾ ਹੀ ਫਲ ਹੈ ਜੀ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਬਾਹਰ ਕੱਢੋ ਕਿਸੇ ਤਰੀਕੇ ਨਾਲ।
ਚਲੋ ਚਲੋ, ਗੁਰੂ ਮਹਾਰਾਜ ਕਰਨਗੇ ਕਿਰਪਾ।
ਮੇਰਾ ਅੱਜ ਦਿਲ ਬਹੁਤ ਖੁਸ਼ ਆ, ਵੀਰ ਜੀ ਨੇ ਕਦੋਂ ਆਉਣਾ ਬਾਹਰ?
ਤੇ ਚਲੋ ਬਹੁਤ ਹੁਣ ਅਜੇ ਕੋਈ ਡੇਟ ਤੇ ਕੋਈ ਫਿਕਸ ਨਹੀਂ ਹੋਈ, ਹੁਣ ਆਉਣਗੇ ਹੀ ਜਦੋਂ ਇੰਨਾ ਲੋਕਾਂ ਨੇ ਇੰਨਾ ਬਦਲਾਅ ਕਰਨਗੇ।
ਸਤਿਗੁਰ ਕਿਰਪਾ ਕਰਨਗੇ। ਅਰਦਾਸਾਂ ਕਰਿਆ ਕਰੋ, ਅਰਦਾਸਾਂ,
ਹਾਂ
ਹਾਂਜੀ, ਅਸੀਂ ਤਾਂ ਅਰਦਾਸਾਂ ਹੀ ਕਰਦੇ ਹਾਂ।
ਸਤਿਗੁਰ ਕਿਰਪਾ ਕਰ।
ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਅਰਦਾਸ ਬੇਨਤੀ ਕਰਨ ਵਾਸਤੇ।
ਤੁਹਾਡਾ ਬਹੁਤ।